That's why Punjab need special status or special package.
ਹੁਣ ਜਿਨ੍ਹਾਂ ਨੂੰ ਮੁਸ਼ਕਲ ਹੁੰਦੀ ਹੈ, ਜਿਨ੍ਹਾਂ ਨੂੰ ਢਿੱਡ 'ਚ ਪੀੜ ਹੁੰਦੀ ਹੈ, ਔਖਾ ਸ਼ਬਦ ਹੈ ਲੇਕਿਨ ਕਹਿਣਾ ਬਣਨਾ ਜ਼ਰੂਰੀ ਹੋ ਗਿਆ ਹੁਣ। ਇਹਦਾ ਕੋਈ ਮੇਚ ਬੰਨਾ ਹੈ ਕਿ ਸਭ ਤੋਂ ਵੱਧ ਜੰਗੀ ਸ਼ਹੀਦ ਪਰਿਵਾਰ ਇੱਥੇ, ਸਭ ਤੋਂ ਵੱਧ ਐਕਸ ਸਰਵਿਸਮੈਨ ਇੱਥੇ, ਤੇ ਦੇਸ਼ ਦੇ ਵਿੱਚ ਸਾਡੀ ਡੇਢ ਪਰਸੈਂਟ ਸਾਡਾ ਰਕਬਾ ਹੋਵੇ ਤੇ ਦਸ ਪਰਸੈਂਟ ਫੌਜਾਂ 'ਚ। ਇਹ ਮੈਂ ਤਾਂ ਗਿਣਾ ਰਿਹਾ ਕਿ ਉਸ ਤੋਂ ਬਾਅਦ ਜਿਹੜੇ ਫੌਜੀ ਆ ਗਏ ਨੇ ਵਾਪਸ, ਪੈਨਸ਼ਨ ਆ ਗਏ ਨੇ, ਉਸ ਤੋਂ ਬਾਅਦ ਤੇ ਹੋਰ ਘਟਦਾ ਜਾ ਰਿਹਾ। ਤੇ ਜੇ ਕੋਈ ਗੱਲ ਕਰੋ ਪੰਜਾਬ ਕਿਉਂ ਸਪੈਸ਼ਲ ਪੈਕੇਜ ਦੇ, ਉਹਦੇ ਤੇ ਕੋਈ ਗੱਲ ਹੀ ਨਹੀਂ ਹੁੰਦੀ। ਸਾਡੇ ਨੀਤੀ ਘਾੜੇ, ਸਾਡੇ ਪਾਲਿਸੀ ਮੇਕਰ, ਸਾਡੇ ਲੋਕ ਨੁਮਾਇੰਦੇ, ਸਾਡੇ ਜਿਨ੍ਹਾਂ ਨੇ ਕੇਂਦਰ ਸਰਕਾਰ ਕੋਲੋਂ, ਕੇਂਦਰ ਦੀ ਮੈਂ ਤਾਂ ਗੱਲ ਕਰ ਰਿਹਾ, ਪੰਜਾਬ ਜੋ ਅਸੀਂ ਆਪਣੇ ਜੋਗੇ ਹੈਗੇ ਉਹ ਤੇ ਕਰ ਹੀ ਰਹੇ ਹਾਂ, ਉਹਨਾਂ ਦਾ ਕੀ ਯੋਗਦਾਨ ਰਿਹਾ ਅੱਜ ਤੱਕ? ਉਸ ਤੋਂ ਬਾਅਦ ਹੁਣ ਫੋਰਸ ਦੀ ਭਰਤੀ ਦੀ ਗੱਲ ਹੋਈ ਹੈ। ਬੀਤੇ ਚੌਵਾਂ ਸਾਲਾਂ, ਚਲੋ ਰਾਸ਼ਟਰੀ ਸੁਰੱਖਿਆ ਨਾਲ ਸਹਿਮਤ ਹਾਂ ਮੈਂ, ਅੰਕੜੇ ਹੋਣ ਦੇ ਬਾਵਜੂਦ ਵੀ ਮੈਂ ਨਹੀਂ ਸ਼ੇਅਰ ਕਰਦਾ ਪਬਲਿਕ ਪਲੇਟਫਾਰਮ ਤੇ, ਸਰਕਾਰ ਨੂੰ ਤੇ ਪਤਾ ਨਾ ਕਿਉਂ ਉਹਨਾਂ ਬੈਂਕਾਂ 'ਚ ਪੈਨਸ਼ਨ ਜਾਂਦੀ, ਉਹਨਾਂ ਬੈਂਕਾਂ 'ਚ ਉਹਨਾਂ ਦੇ ਟੈਲੀਫੋਨ ਨੰਬਰ, ਐਡਰੈਸ ਨੇ, ਕਿੰਨੇ ਸਰਵਿਸ ਵੋਟਰ ਨੇ, ਸਭ ਪਤਾ। ਫਿਰ ਵੀ ਜੇ ਅਣਗਹਿਲੀ ਕੀਤੀ ਜਾਵੇ ਉਹਦਾ ਜ਼ਿੰਮੇਵਾਰ ਕੌਣ ਹੈ? ਹੁਣ ਵੇਖ ਲਿਆ ਜੇ ਇਹ ਫਰੰਟ ਲਾਈਨ ਤੇ ਲੋਕ ਨਾ ਰਲਣ, ਮੀਡੀਆ 'ਚ ਤੁਸੀਂ ਵੇਖ ਲਿਆ ਹੁਣ ਜਿੰਨੀ ਕੁ ਹਿੰਦੀ ਪੰਜਾਬੀ ਕੁੱਲ ਮਿਲਾ ਕੇ ਆਂਦੀ ਹੈ, ਸਾਰੇ ਹਮ ਸਾਥ ਮੇਂ ਬੰਬ ਭਰੇਂਗੇ ਜੀ, ਹਮ ਲੰਗਰ ਲਗਾਏਂਗੇ, ਲਾਂਦੇ ਵੀ ਨੇ। ਅਸੀਂ ਤੇ ਜੋ ਜੰਮੇ ਇਹੋ ਸੁਣਦੇ ਤੇ ਵੇਖਦੇ ਆਏ ਆ। ਦੂਸਰੇ ਪਾਸੇ ਪੰਜਾਬ ਇੱਕ ਗ੍ਰੇਨ ਫੈਕਟਰੀ ਬਣ ਗਿਆ ਪਿਛਲੇ ਸੱਤਰ ਸਾਲਾਂ ਦੇ ਵਿੱਚ। ਪਹਿਲੇ ਜਦੋਂ ਗ੍ਰੀਨ ਰੈਵੋਲੂਸ਼ਨ ਆਇਆ ਉਸ ਵੇਲੇ ਉਹ ਇਸ ਲਈ ਲੋੜ ਪਈ ਕਿ ਸਾਨੂੰ ਰਾਇਲ ਬੰਗਾਲ ਜਦੋਂ ਕਹਿ ਲਓ ਉਹਦਾ ਜਿਹੜਾ ਫੈਮਿਨ ਆਇਆ, ਅਕਾਲ ਪਿਆ, ਕਿੰਨੀ ਮੌਤ ਹੋਈ ਉਹਦੇ ਵਿੱਚ, ਵਿਦੇਸ਼ਾਂ ਤੋਂ ਸਾਨੂੰ ਗ੍ਰਾਂਟ ਮਿਲੀ, ਏਡ ਮਿਲੀ, ਪੋਲੀਟੀਕਲ ਕੰਪਲਸ਼ਨ ਮਿਲੀਆਂ ਨਾਲ ਸਾਨੂੰ ਉਹਦੇ ਵੀ ਸਾਡੀ ਮਦਦ ਕਰਨੀ ਤੁਸੀਂ। ਨਾਰਥ ਇੰਡੀਆ ਦੇ ਫਾਰਮਰ, ਯੂਨਾਈਟਿਡ ਪੰਜਾਬ ਸੀ ਸਭ ਤੋਂ ਵੱਡਾ ਸੀ, ਜਿਸ ਤਰ੍ਹਾਂ ਛਿਆਹਠ ਦੇ ਵਿੱਚ ਵੰਡ ਵੰਡਾਈਆ ਹੋਇਆ ਹੈ, ਸਭ ਤੋਂ ਪਹਿਲਾਂ ਇਹਨਾਂ ਨੇ ਫੂਡ ਗ੍ਰੇਨ ਪੈਦਾ ਕਰਨ ਦੇ ਵਿੱਚ ਮੋਹਰਲੀ ਕਤਾਰ 'ਚ ਹੋਏ। ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਤਾਂ ਹੀ ਸੀ, ਸਭ ਤੋਂ ਵੱਧ ਫੌਜੀ ਸੀ, ਸਭ ਤੋਂ ਵੱਧ ਕਿਸਾਨ ਸੀ। ਅੱਜ ਹੈਰਾਨਕੁਨ ਅੰਕੜੇ ਇਸ ਕਰਕੇ ਮੈਂ ਕਹਿ ਰਿਹਾ ਵੀ ਸਾਨੂੰ ਕਿਸੇ ਗਿਣਤੀ ਮਿਣਤੀ 'ਚ ਤੇ ਗਿਣੋ, ਸਾਰੇ ਦੇਸ਼ ਦੇ ਵਿੱਚ ਤਿੰਨ ਸੌ ਸੱਠ ਲੱਖ ਦੇ ਕਰੀਬ ਹੈਕਟੇਅਰ ਦੇ ਵਿੱਚ ਕਣਕ ਬੀਜੀ ਗਈ, ਬਾਨਵੇਂ ਤਰਾਨਵੇਂ ਲੱਖ ਹੈਕਟੇਅਰ ਦੇ ਵਿੱਚ ਯੂਪੀ 'ਚ ਹੋਈ, ਇਕਾਨਵੇਂ ਬਾਨਵੇਂ ਲੱਖ ਹੈਕਟੇਅਰ ਮੱਧ ਪ੍ਰਦੇਸ਼ 'ਚ ਹੋਈ। ਪੰਜਾਬ 'ਚ ਬੀਜੀ ਗਈ ਕਣਕ ਪੈਂਤੀ ਲੱਖ ਹੈਕਟੇਅਰ, ਦੇਸ਼ ਦਾ ਦਸਵਾਂ ਹਿੱਸਾ ਵੀ ਨਾ ਬਣਿਆ। ਰਕਬਾ ਮੈਂ ਤੁਹਾਨੂੰ ਅੱਗੇ ਦੱਸ ਚੁੱਕਿਆ ਡੇਢ ਪਰਸੈਂਟ। ਕੇਂਦਰੀ ਖਾਦ ਭੰਡਾਰ ਦੇ ਵਿੱਚ ਪੰਜਾਬ ਦਾ ਯੋਗਦਾਨ ਇਕਵੰਜਾ ਪਰਸੈਂਟ, ਬਾਕੀ ਛੱਬੀ ਸਟੇਟਾਂ ਨੇ ਉਣੰਜਾ ਪਰਸੈਂਟ ਕੀਤਾ। ਮੇਰਾ ਤੇ ਅੰਕੜਾ ਨਹੀਂ ਹੈ, ਇਹ ਤਾਂ ਸਰਕਾਰ ਦਾ ਅੰਕੜਾ ਪਬਲਿਕ ਡੋਮੇਨ 'ਚ, ਜਿਹਨੇ ਚੈੱਕ ਕਰਨਾ ਕਰ ਲਵੇ। ਝੋਨਾ, ਅਸੀਂ ਤੇ ਝੋਨਾ ਖਾਣ ਵਾਲੇ ਹੈ ਹੀ ਨਹੀਂ ਕਿ ਸਾਡਾ, we are not a rice eating state. ਸਾਰੇ ਦੇਸ਼ ਦੇ ਵਿੱਚ ਚਾਰ ਸੌ ਸੱਠ ਲੱਖ ਹੈਕਟੇਅਰ ਦੇ ਕਰੀਬ ਝੋਨਾ ਲੱਗਾ, ਕਈ ਜਗ੍ਹਾ ਤੇ ਤਿੰਨ ਵਾਰ ਵੀ ਲੱਗਦਾ ਸਾਲ 'ਚ, ਦੋ ਵਾਰ ਤੇ ਆਮ ਲੱਗਦਾ ਜਦੋਂ ਰਿਵਰਸ ਮੌਨਸੂਨ ਜਾਂਦੀ। ਪੰਜਾਬ 'ਚ ਇਕੱਤੀ ਲੱਖ ਹੈਕਟੇਅਰ ਦੇ ਵਿੱਚ ਲੱਗਾ ਝੋਨਾ, ਚਾਰ ਸਾਢੇ ਚਾਰ ਲੱਖ 'ਚ ਲੱਗੀ ਬਾਸਮਤੀ, ਚਲੋ ਪੈਂਤੀ ਲੱਖ ਹੈਕਟੇਅਰ ਲਾ ਲਓ, ਦੇਸ਼ ਦਾ ਅੱਠ ਪਰਸੈਂਟ ਹਿੱਸਾ। ਚੌਲ ਸੈਂਟਰਲ ਫੂਡ ਪੂਲ 'ਚ ਸਾਡਾ ਲੱਗਾ ਛੱਬੀ ਪਰਸੈਂਟ। ਹੱਲੇ ਵੀ ਪੰਜਾਬ ਲਈ ਪਰੈਫਰੈਂਸ਼ੀਅਲ ਟ੍ਰੀਟਮੈਂਟ ਨਹੀਂ ਹੋਏਗਾ। ਫੌਜੀ ਪੰਜਾਬ ਮੋਹਰੀ, ਸਾਬਕਾ ਫੌਜੀ ਪੰਜਾਬ ਮੋਹਰੀ, ਜੰਗੀ ਸ਼ਹੀਦ ਪੰਜਾਬ ਮੋਹਰੀ, ਕਣਕ ਉਤਪਾਦਨ ਪੰਜਾਬ ਮੋਹਰੀ, ਝੋਨਾ ਉਤਪਾਦਨ ਪੰਜਾਬ ਮੋਹਰੀ, ਤੇ ਫਿਰ ਕਿਹੜੀ ਗੱਲੋਂ ਸਾਨੂੰ ਪਰੈਫਰੈਂਸ਼ੀਅਲ ਟ੍ਰੀਟਮੈਂਟ ਨਾ ਮਿਲੇ? ਚਲੋ ਅਸੀਂ ਤੇ ਕੋਈ ਮੰਗ ਕੇ ਕੋਈ ਮੰਗਣ ਵਾਲਿਆਂ 'ਚ ਨਹੀਂ ਹੈਗੇ। ਸਰਕਾਰਾਂ ਨੂੰ ਤੇ ਆਪ ਸੋਚਣਾ ਚਾਹੀਦਾ ਨਾ ਕਿ ਇਹ ਸਾਡਾ ਫਰੰਟ ਲਾਈਨ ਸੂਬਾ ਸਭ ਤੋਂ ਸੈਂਸਿਟਿਵ ਹੈ, ਇੰਨੇ ਮਾਰ ਝੱਲਣੀ ਹੈ, ਇਹਦੇ ਲਈ ਕੋਈ ਇੱਕ, ਮੈਂ ਤਾਂ ਐਮਫਸਾਈਜ਼ ਕਰਕੇ ਕਹਿ ਰਿਹਾ, ਕੋਈ ਇੱਕ ਚੀਜ਼ ਤੇ ਦੱਸਣ ਦਿੱਤੀ ਹੈ ਪੰਜਾਬ ਲਈ ਸਪੈਸ਼ਲ। ਪੰਜਾਬ ਦਾ ਬਜਟ ਹੋ ਗਿਆ, ਸੈਂਟਰ ਦਾ ਬਜਟ ਹੋ ਗਿਆ, ਸਾਰਾ ਸਾਲ ਸਾਨੂੰ ਝੰਬਿਆ ਗਿਆ, ਨਿੰਦਿਆ ਗਿਆ, ਫੰਡਿਆ ਗਿਆ। ਇਹ ਪੰਜਾਬੀ ਭਾਸ਼ਾ ਸਿੱਧੀ ਵੀ ਨਿੰਦੀ ਜਾਓ ਜੀ, ਇਹ ਗਰਾਊਂਡ ਵਾਟਰ ਇਹਨਾਂ ਨੇ ਖਤਮ ਕਰਤਾ, ਇਹ ਜੀ ਪਰਾਲੀ ਬੜੀ ਸਾੜਦੇ ਨੇ ਜੀ। ਸਤਵੰਜਾ ਸੌ ਪਰਚਾ ਹੋਇਆ ਪੰਜਾਬ ਦੇ ਕਿਸਾਨਾਂ ਤੇ, ਪਚਵੰਜਾ ਸੌ ਦੇ ਲਗਭਗ ਰੈੱਡ ਐਂਟਰੀਆਂ ਦੇ ਆਸ-ਪਾਸ ਨੇ, ਵੱਧ ਘੱਟ ਵੀ ਗਈਆਂ, ਕੁਝ ਬਚ ਗਈਆਂ ਹੋਣੀਆਂ ਨੇ ਪਰਾਲੀ ਦੇ ਉੱਤੇ। ਚਾਰ ਮਹੀਨੇ ਪਏ ਨੇ ਨਾ, ਕੀ ਪਰਾਲੀ ਪ੍ਰਬੰਧਨ ਲਈ ਭਾਰਤ ਸਰਕਾਰ ਨੇ ਦਿੱਤਾ? ਮੈਂ ਉਸ ਤੋਂ ਪਹਿਲਾਂ ਇਹ ਅੰਕੜਾ ਕਹਿਣਾ ਚਾਹੂੰਗਾ, ਸੁਪਰੀਮ ਕੋਰਟ ਤੱਕ ਝਾੜਾਂ ਪੈ ਗਈਆਂ ਪੰਜਾਬ ਸਰਕਾਰ ਨੂੰ ਤੇ ਕਿਸਾਨਾਂ ਨੂੰ, ਦਗੜ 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 ਦਗੜ, ਸਾਰੀ ਪੁਲਿਸ ਫੋਰਸ ਪਰਚਾ ਦੇ ਕੇ ਸ਼ਾਮ ਨੂੰ ਮੁੜਿਓ। ਕਿਉਂ? ਸੈਟਲਾਈਟ 'ਚ ਦਿਸ ਗਿਆ, ਸੈਟਲਾਈਟ 'ਚ ਉਹ ਤੇ ਦਿਸ ਗਿਆ, ਤੇ ਜਿੱਦਣ ਹੜ੍ਹ ਆਏ ਸੀ ਚਿੱਟੇ ਦਿਨੀ ਪਿਛਲੇ ਸਾਲ, ਉਹ ਨਹੀਂ ਦਿਸੇ। ਹੁਣ ਜਦੋਂ ਖੜੀ ਕਣਕ ਨੂੰ ਸੈਂਕੜੇ ਏਕੜਾਂ 'ਚ ਅੱਗ ਲੱਗ ਗਈ, ਦੋ ਦੋ ਘੰਟੇ ਫਾਇਰ ਬ੍ਰਿਗੇਡ ਨਹੀਂ ਪਹੁੰਚਦੀ, ਐਨਡੀਆਰਐਫ ਨਹੀਂ ਪਹੁੰਚਦੀ, ਉਸ ਵੇਲੇ ਉਹ ਸੈਟਲਾਈਟ ਕਿੱਥੇ ਗਏ ਨੇ? ਹੁਣ ਜਿਹੜਾ ਐਸਟੀਮੇਟ ਲੱਗਾ ਹੈ ਫੂਡ ਗ੍ਰੇਨ the, the most advance remote sensing system ਹੈ, ਆਪਟੀਕਲੀ ਉਹਦੇ ਨਾਲ ਉਹਨਾਂ ਐਨਾਲਾਈਜ਼ ਕੀਤਾ ਵੀ ਆਹ ਗ੍ਰੀਨਰੀ ਕਣਕ ਦੀ ਏ, ਆਹ ਗ੍ਰੀਨਰੀ ਜਵੀ ਦੀ ਏ, ਆਹ ਪੱਠਿਆਂ ਦੀ ਏ, ਸਾਰਾ ਕੁਝ ਆ ਗਿਆ ਨਾ। ਇਹਦਾ ਮਤਲਬ ਇਹ ਸਰਕਾਰ ਦੇ ਲੈਵਲ ਤੇ ਕਿਤੇ ਤੇ ਕੋਈ ਊਣਤਾਈ ਰਹਿ ਗਈ ਏ ਨਾ ਵੀ ਜਿਹੜਾ ਕੰਮ ਨਹੀਂ ਹੋ ਰਿਹਾ। ਪਰਾਲੀ ਦੀ ਜਦੋਂ ਗੱਲ ਹੋਈ, ਸਾਰਾ ਜ਼ੋਰ ਲਾਇਆ, ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਾਰਲੀਮੈਂਟ 'ਚ ਕੋਈ ਸੱਜਣਾ ਮਿੱਤਰਾਂ ਕੋ ਸਵਾਲ ਪੁੱਛਾਏ, ਉਹ ਇਹ ਕਹਿੰਦੇ ਨੇ ਕਿ ਮੇਜਰ ਕੰਟਰੀਬਿਊਟਰ ਦਿੱਲੀ ਦਾ ਆਪਣਾ ਵਹੀਕਲ ਪੋਲਿਊਸ਼ਨ ਹੈਗਾ। ਦੂਸਰੇ ਨੰਬਰ ਦੇ ਉੱਤੇ ਭਾਰਤ ਸਰਕਾਰ ਨੇ ਇੱਕ ਆਰਡਰ ਕੱਢਿਆ ਸੀ ਐਨਟੀਪੀਸੀ ਨੂੰ ਵੀ ਜਿੰਨੇ ਦਿੱਲੀ ਦੇ ਇਰਦ ਗਿਰਦ ਤਿੰਨ ਸੌ ਕਿਲੋਮੀਟਰ ਦੇ ਵਿੱਚ ਪਾਵਰ ਪਲਾਂਟ ਨੇ, ਉਹ ਪਰਾਲੀ ਬਾਲਣਗੇ, ਬਾਇਓਮਾਸ। ਇੱਕ ਐਡਮਿਨਿਸਟ੍ਰੇਟਿਵ ਆਰਡਰ ਹੈ, ਕਿਸੇ ਅਫਸਰ ਨੂੰ ਪੁੱਛਣ ਵੀ ਕਿੰਨੀ ਬਾਲੀ ਬਾਲੀ ਤੂੰ ਪਰਾਲੀ, ਜੇ ਤੂੰ ਪਰਾਲੀ ਬਾਲੀ ਨਹੀਂ, ਇਹਦਾ ਮਤਲਬ ਤੂੰ ਮਾਰਕੀਟ ਚੋਂ ਲਈ ਨਹੀਂ। ਕਿਸਾਨ 'ਚ ਦਮ ਹੈ। ਛਿਆਹਠ ਪਰਸੈਂਟ ਪੰਜਾਬ ਦਾ ਕਿਸਾਨ ਐਸਾ ਹੈ ਜਿਹਦੇ ਕੋਲ ਦਸ ਏਕੜ ਤੋਂ ਥੱਲੇ ਜ਼ਮੀਨ ਹੈ, ਔਰ ਇੱਕ ਕਿਸਾਨ ਉਂਗਲ ਖੜੀ ਕਰਕੇ ਕਹਿ ਦੇ ਕਿ ਮੈਂ ਦਸ ਏਕੜ 'ਚ ਬਹੁਤ ਸੌਖਾ ਕਿਸਾਨ ਹਾਂ। ਤੇਤੀ ਪਰਸੈਂਟ ਕਿਸਾਨ ਤੇ ਢਾਈ ਏਕੜ ਪੰਜ ਏਕੜ ਦੇ ਇਰਦ ਗਿਰਦ ਤੁਰਿਆ ਫਿਰਨ ਦੇ। ਕਿਸੇ ਨੇ ਪੁੱਛਿਆ? ਚਲੋ ਮਰਜ਼ੀ ਤੁਹਾਡੀ, ਨਹੀਂ ਪੁੱਛਿਆ, ਅਸੀਂ ਤਾਂ ਨਹੀਂ ਹਟ ਗਏ ਪਿੱਛੇ, ਅਸੀਂ ਤੇ ਫਿਰ ਰਿਕਾਰਡ ਤੋੜ ਇਸ ਸਾਲ ਪ੍ਰੋਡਕਸ਼ਨ ਕੀਤੀ ਹੈ, ਹੱਲੇ ਤੱਕ ਝੋਨਾ ਲੱਗਣਾ ਸ਼ੁਰੂ ਹੋ ਗਿਆ। ਕਿਤੇ ਪਰਾਲੀ ਪ੍ਰਬੰਧਨ ਦੀ ਗੱਲ ਹੋ ਰਹੀ ਹੈ, ਕਿਤੇ ਬੇਲਰਾਂ ਦੀ, ਕਟਰ ਦੀ, ਮਲਚਰਾਂ ਦੀ, ਸੁਪਰ ਸੀਡਰ ਦੀ, ਸਰਫੇਸ ਸੀਡਰ ਦੀ, ਅਲਟਰਾ ਸਮਾਰਟ ਸੀਡਰ ਦੀ, ਜੋ ਨਵਾਂ ਮਰਜ਼ੀ ਲੋਹਾ ਥੱਪੀ ਜਾਓ ਤੇ ਕਿਸਾਨੀ ਤੇ ਥੋਪੀ ਜਾਓ, ਕਿੱਥੇ ਗੱਲ ਹੋ ਰਹੀ ਹੈ? ਕਿਉਂ ਨਹੀਂ ਮਸ਼ਹੂਰੀਆਂ ਆ ਰਹੀਆਂ? ਜਿੱਦਣ ਕਿਸਾਨ ਕਣਕ ਲੈ ਕੇ ਆਇਆ ਮਾਰਕੀਟ ਦੇ ਵਿੱਚ ਪਹਿਲੀ ਅਪ੍ਰੈਲ ਤੋਂ, ਉਦੋਂ ਉਹਨੂੰ ਕਾਗਜ਼ ਫੜਾਓ, ਉਹਨੂੰ ਐਸ ਐਮ ਐਸ ਕਰੋ, WhatsApp ਕਰੋ, ਸਾਰੇ ਪ੍ਰਬੰਧ, ਕਿਉਂਕਿ ਤੁਸੀਂ ਜੇ ਫਾਰਮ ਹੀ ਹੁਣ WhatsApp ਤੇ ਦਿੰਦੇ ਹੋ। ਉਹਨੂੰ ਕਹੋ ਵੀ ਆਹ ਖਿਆਲ ਰੱਖੀ, ਆਹ ਨਵੀਂ ਸੀਡ ਆਇਆ, ਆਹ ਨਵੀਂ ਵੈਰਾਈਟੀ ਆਈ ਹੈ। ਉਲਝਾ ਲਿਆ ਪੰਜਾਬ ਨੂੰ ਬੀਬੀਐਮਬੀ ਦੇ ਵਿੱਚ। ਉਹਦੇ ਤੇ ਬਾਅਦ ਚ ਆਉਂਦੇ ਆ। ਕੇਂਦਰ ਸਰਕਾਰ ਦਾ ਬਜਟ ਆਇਆ, ਕਿੱਥੇ ਪੈਸਾ ਰਾਖਵਾਂ ਰੱਖਿਆ ਗਿਆ ਪੰਜਾਬ ਦੇ ਗਰਾਊਂਡ ਵਾਟਰ ਨੂੰ ਬਚਾਉਣ ਲਈ, ਵਾਟਰ ਰੀਚਾਰਜਿੰਗ ਲਈ, ਰੇਨ ਵਾਟਰ ਹਾਰਵੈਸਟਿੰਗ ਲਈ, ਇਹਨਾਂ ਦੇ ਨਹਿਰੀ ਮਹਿਕਮੇ ਨੂੰ ਠੀਕ ਕਰਨ ਲਈ, ਨਵੇਂ ਸੀਡ ਲਈ, ਘੱਟ ਉਮਰ ਦੀ ਜਿਹੜੀ ਝੋਨੇ ਦੀ ਤੇ ਬਾਸਮਤੀ ਦੀ ਵੈਰਾਈਟੀ ਹੈ, ਥੋੜੀ ਉਮਰ ਦੀ ਤੇ ਛੋਟੀ ਹਾਈਟ ਵਾਲੀ, ਤਾਂ ਕਿ ਥੋੜੀ ਪਰਾਲੀ ਹੋਵੇ। ਕਿੰਨੇ ਸਾਲ ਤੋਂ ਰੌਲਾ ਰੱਪਾ ਪੈ ਰਿਹਾ, ਕਿੰਨੇ ਕੁ ਪੈਸੇ ਐਲੋਕੇਟ ਕੀਤੇ ਗਏ ਨੇ ਉਹਦੇ ਲਈ, ਕਿੰਨਾ ਮਸ਼ੀਨਰੀ ਲਈ ਪੈਸਾ ਦਿੱਤਾ ਗਿਆ, ਕਿੰਨਾ ਆਲਟਰਨੇਟ ਫੂਡ ਗ੍ਰੇਨ ਪੈਦਾ ਕਰਨ ਲਈ, ਇਨਕਰੇਜ ਕਰਨ ਲਈ, ਉਤਸ਼ਾਹਿਤ ਕਰਨ ਲਈ ਕਿਸਾਨ ਨੂੰ ਵੀ ਤੂੰ ਆਹ ਫਸਲ ਲਾ, ਆਹ ਸਬਜ਼ੀ ਲਾ, ਆਹ ਤੇਲਾਂ ਦੇ ਬੀਜ ਲਾ, ਤੇਰੇ ਲਈ ਅਸੀਂ ਖਰੀਦਾਂਗੇ। ਗੱਲ ਹੋਈ ਕੋਈ? ਰੌਲਾ ਰੱਪਾ ਤੇ ਡਾਂਗ ਸੋਟਾ ਕਰਕੇ ਐਮਐਸਪੀ 'ਚ ਕਿਸਾਨ ਰੋਲ ਦਿੱਤੇ। ਉਹ ਇੱਕ ਬੜਾ ਵੱਡਾ ਸਬਜੈਕਟ ਹੈ। ਆਹ ਦਸਾਂ ਚੀਜ਼ਾਂ ਤੇ ਸਰਕਾਰ ਵੱਲੋਂ ਕੀ ਸ਼ੁਰੂਆਤ ਹੋਈ, ਕਿਤੇ ਨਹੀਂ ਨਜ਼ਰ ਆ ਰਹੀ। ਹੁਣ ਅਗਲੀ ਮੁਸ਼ਕਲ ਕੀ ਹੈ? Food processing. ਜੇ ਜੰਗ ਵਰਗੇ ਹਾਲਾਤ ਬਣੇ ਸੀ, ਅਗਲੇ ਪੰਜ ਸਾਲ ਲਈ ਅੱਸੀ ਕਰੋੜ ਦੀ ਪ੍ਰਧਾਨ ਮੰਤਰੀ ਜੀ ਨੇ ਗੱਲ ਕੀਤੀ ਕਿ ਅਸੀਂ ਪੰਜ ਕਿਲੋ ਰਾਸ਼ਨ ਪ੍ਰਤੀ ਜੀ ਪ੍ਰਤੀ ਮਹੀਨਾ ਫ੍ਰੀ ਦੇਵਾਂਗੇ, ਤੇ ਇੱਥੇ ਤੇ ਲੋਕਾਂ ਨੂੰ ਪੈਟਰੋਲ ਡੀਜ਼ਲ ਦੀਆਂ ਲਾਈਨਾਂ ਤੁਸੀਂ ਵੇਖ ਲਈਆਂ, ਰਾਸ਼ਨ ਦੀਆਂ ਲਾਈਨਾਂ ਤੁਸੀਂ ਵੇਖ ਲਈਆਂ। ਜੇ ਬਫਰ ਸਟਾਕ ਨਾ ਭਰੇ ਹੋਣ, ਜੇ ਪੰਜਾਬ ਦਾ ਬਵੰਜਾ ਪਰਸੈਂਟ ਇਕਵੰਜਾ ਪਰਸੈਂਟ ਦਾ ਕੰਟਰੀਬਿਊਸ਼ਨ ਨਾ ਹੋਵੇ, ਇਹਦਾ ਮਤਲਬ ਤੁਸੀਂ ਦੇਸ਼ ਲਈ ਇੰਪੋਰਟ ਕਰਦੇ। ਹੁਣ ਕੀ ਕਰ ਲਿਆ ਪਿਛਲੇ ਪੰਦਰਾਂ ਦਿਨਾਂ 'ਚ, ਕੀ ਕਰ ਲਿਆ?